ਤੁਸੀਂ ਦੇਖ ਰਹੇ ਹੋ ਸਾਡਾ ਟੂ the point channel. ਇਸ ਚੈਨਲ 'ਤੇ ਤੁਹਾਨੂੰ ਅਸੀਂ ਸਾਡੇ ਇਸ ਚੈਨਲ ਦੇ ਪਲੇਟਫਾਰਮ 'ਤੇ ਅਸੀਂ ਤੁਹਾਨੂੰ ਜਿਹੜੇ ਪੰਜਾਬੀ ਅਲਫਾਜ਼ ਚੈਨਲ ਦੇ ਬੋਲ ਨੇ ਗੌਤਮ ਬੁੱਧ ਜੀ ਦੇ, ਅਕਸਰ ਤੁਹਾਨੂੰ ਅਸੀਂ ਸੁਣਾਉਂਦੇ ਹਾਂ, ਕਿਉਂਕਿ ਅਸੀਂ ਖੁਦ ਵੀ ਉਹਨਾਂ ਤੋਂ ਬਹੁਤ ਪ੍ਰਭਾਵਿਤ ਹਾਂ। ਗੌਤਮ ਬੁੱਧ ਜੀ ਨੇ ਬਹੁਤ ਕੁਛ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਚੁਣੌਤੀਆਂ ਨੂੰ ਅਸੀਂ ਕਿਵੇਂ ਨਜਿੱਠਣਾ ਗਾ ਅਤੇ ਕਿਵੇਂ ਅਸੀਂ ਉਹਨਾਂ ਨਾਲ ਲੜ ਸਕਦੇ ਹਾਂ ਅਤੇ ਉਹਨੂੰ ਜਿਉਣ ਵਾਸਤੇ, ਜ਼ਿੰਦਗੀ ਨੂੰ ਬਿਹਤਰ ਬਣਾਉਣ ਵਾਸਤੇ ਸਮਾਜ ਦੇ ਵਿੱਚ ਜੋ ਵਰਤਾਰਾ ਚੱਲ ਰਿਹਾ ਗਾ ਜਾਂ ਮਤਲਬੀ ਲੋਕ ਸਾਨੂੰ ਕਿਸ ਤਰ੍ਹਾਂ ਯੂਜ਼ ਕਰ ਜਾਂਦੇ ਆ, ਵਰਤ ਜਾਂਦੇ ਆ, ਉਹਨਾਂ ਤੋਂ ਕਿਵੇਂ ਬਚਣਾ, ਅਤੇ ਉਹ ਚੀਜ਼ਾਂ ਅਸੀਂ ਅਕਸਰ ਅਸੀਂ ਉਹਨਾਂ ਦੇ ਵਿਚਾਰਾਂ ਦੇ ਨਾਲ ਸੁਣਦੇ ਹਾਂ। ਅਤੇ ਆਓ ਫਿਰ ਆਪਾਂ ਕਰਦੇ ਹਾਂ ਇੱਕ ਨਵੀਂ ਵੀਡੀਓ ਸ਼ੁਰੂ, ਅਤੇ ਤੁਸੀਂ ਅਖੀਰ ਤੱਕ ਸਾਡੇ ਇਸ ਚੈਨਲ ਦੇ ਨਾਲ ਜੁੜੇ ਰਹਿਣਾ। ਅਤੇ ਲਓ ਫਿਰ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ।
ਇੱਕ ਗੁਰੂ ਮਨ ਦੀ ਸ਼ਕਤੀ ਉੱਤੇ ਆਪਣੇ ਚੇਲਿਆਂ ਨੂੰ ਪ੍ਰਵਚਨ ਦੇ ਰਹੇ ਸੀ। ਉਹ ਕਹਿ ਰਹੇ ਸੀ ਕਿ ਅਸੀਂ ਉਹੀ ਹਾਂ ਜੋ ਅਸੀਂ ਆਪਣੇ ਬਾਰੇ ਵਿੱਚ ਸੋਚਦੇ ਹਾਂ। ਜੇਕਰ ਤੁਸੀਂ ਸੋਚਦੇ ਹੋ ਕਿ ਤੁਸੀਂ ਹਮੇਸ਼ਾ ਗਰੀਬ ਹੀ ਰਹਿਣਾ, ਤਾਂ ਅਸਲ ਵਿੱਚ ਤੁਸੀਂ ਹਮੇਸ਼ਾ ਗਰੀਬ ਹੀ ਰਹੋਗੇ। ਇਸ ਦੇ ਉਲਟ ਜੇਕਰ ਤੁਸੀਂ ਇਹ ਸੋਚਦੇ ਹੋ ਕਿ ਇੱਕ ਦਿਨ ਮੈਂ ਕਿਸੇ ਨਾ ਕਿਸੇ ਤਰੀਕੇ ਨਾਲ ਅਮੀਰ ਜ਼ਰੂਰ ਬਣਾਂਗਾ, ਤਾਂ ਤੁਸੀਂ ਸੱਚਮੁੱਚ ਅਮੀਰ ਬਣ ਜਾਓਗੇ। ਕਿਉਂਕਿ ਸਾਡੇ ਇਹ ਸਾਰੇ ਵਿਚਾਰ ਸਾਡਾ ਅਵਚੇਤਨ ਮਨ ਸੁਣਦਾ ਰਹਿੰਦਾ ਹੈ। ਜੇਕਰ ਤੁਸੀਂ ਸਫਲਤਾ ਤੇ ਅਮੀਰ ਬਣਨ ਦੇ ਵਿਚਾਰ ਆਪਣੇ ਦਿਮਾਗ ਵਿੱਚ ਲਿਆਉਂਦੇ ਹੋ, ਤਾਂ ਤੁਹਾਡਾ ਅਵਚੇਤਨ ਮਨ ਇਸ ਦੇ ਲਈ ਨਵੇਂ-ਨਵੇਂ ਤਰੀਕੇ ਲੱਭਣੇ ਸ਼ੁਰੂ ਕਰ ਦੇਵੇਗਾ। ਤੁਹਾਨੂੰ ਨਵੀਆਂ ਚੀਜ਼ਾਂ ਸਿੱਖਣ ਲਈ ਪ੍ਰੇਰਿਤ ਕਰੇਗਾ। ਤੇ ਇਹ ਨਿਯਮ ਦੁਨੀਆ ਦੇ ਹਰ ਖੇਤਰ ਵਿੱਚ ਲਾਗੂ ਹੁੰਦਾ ਹੈ। ਜੇਕਰ ਤੁਸੀਂ ਇਹ ਸੋਚਦੇ ਰਹੋਗੇ ਕਿ ਤੁਹਾਡੇ ਅੰਦਰ ਆਤਮ ਵਿਸ਼ਵਾਸ ਦੀ ਕਮੀ ਹੈ, ਤਾਂ ਸੱਚੀਓ ਤੁਸੀਂ ਕਦੇ ਵੀ ਆਤਮ ਵਿਸ਼ਵਾਸ ਨਾਲ ਨਹੀਂ ਭਰ ਸਕੋਗੇ। ਹਰ ਚੀਜ਼ ਤੁਹਾਡੇ ਸੋਚਣ ਨਾਲ ਸ਼ੁਰੂ ਹੁੰਦੀ ਹੈ। ਇਸ ਲਈ ਹਮੇਸ਼ਾ ਸਕਾਰਾਤਮਕ ਸੋਚੋ। ਕਦੇ ਵੀ ਨਕਾਰਾਤਮਕ ਵਿਚਾਰਾਂ ਨੂੰ ਆਪਣੇ ਮਨ ਵਿੱਚ ਨਾ ਆਉਣ ਦਿਓ। ਤੁਹਾਡਾ ਮਨ ਇੱਕ ਬਗੀਚਾ ਹੈ ਤੇ ਤੁਸੀਂ ਇਸ ਦੇ ਰਾਖੇ ਹੋ। ਇਸ ਲਈ ਨਕਾਰਾਤਮਕ ਵਿਚਾਰਾਂ ਨੂੰ ਬਗੀਚੇ ਵਿੱਚ ਨਾ ਆਉਣ ਦਿਓ, ਨਹੀਂ ਤਾਂ ਸਾਰਾ ਬਗੀਚਾ ਹੀ ਬਰਬਾਦ ਹੋ ਜਾਵੇਗਾ।
ਗੁਰੂ ਇਸ ਤਰ੍ਹਾਂ ਬੋਲ ਹੀ ਰਹੇ ਸੀ ਕਿ ਉਹਨਾਂ ਦੇ ਚੇਲੇ ਨੇ ਗੁਰੂ ਨੂੰ ਕਿਹਾ ਕਿ ਗੁਰੂਦੇਵ, ਕੀ ਤੁਸੀਂ ਮਨ ਦੀ ਸ਼ਕਤੀ, ਵਿਸ਼ਵਾਸ ਦੀ ਸ਼ਕਤੀ ਤੇ ਜੀਵਨ ਵਿੱਚ ਵੱਡਾ ਸੋਚਣ ਨਾਲ ਹੋਣ ਵਾਲੇ ਚਮਤਕਾਰਾਂ ਬਾਰੇ ਵਿਸਥਾਰ ਵਿੱਚ ਦੱਸ ਸਕਦੇ ਹੋ? ਗੁਰੂ ਨੇ ਮੁਸਕਰਾਉਂਦੇ ਹੋਏ ਕਿਹਾ ਕਿ ਜ਼ਰੂਰ, ਅੱਜ ਮੈਂ ਤੁਹਾਨੂੰ ਮਨ ਦੀ ਸ਼ਕਤੀ, ਵਿਸ਼ਵਾਸ ਦੀ ਸ਼ਕਤੀ ਤੇ ਜੀਵਨ ਵਿੱਚ ਵੱਡੀ ਸੋਚ ਨਾਲ ਹੋਣ ਵਾਲੇ ਚਮਤਕਾਰਾਂ ਬਾਰੇ ਮਹੱਤਵਪੂਰਨ ਗੱਲਾਂ ਦੱਸਾਂਗਾ। ਧਿਆਨ ਨਾਲ ਸੁਣਿਓ। ਪਹਿਲੀ ਗੱਲ, ਭਰੋਸਾ ਕਰੋ ਕਿ ਤੁਸੀਂ ਜਿੱਤ ਸਕਦੇ ਹੋ ਤੇ ਤੁਸੀਂ ਜਿੱਤ ਜਾਓਗੇ। ਆਪਣੇ ਆਪ ਤੇ ਵਿਸ਼ਵਾਸ ਕਰਨਾ ਸਿੱਖੋ। ਵਿਸ਼ਵਾਸ ਵਿੱਚ ਬਹੁਤ ਸ਼ਕਤੀ ਹੁੰਦੀ ਹੈ। ਇਸ ਗੱਲ ਤੇ ਭਰੋਸਾ ਰੱਖੋ ਕਿ ਤੁਸੀਂ ਜ਼ਿੰਦਗੀ ਵਿੱਚ ਬਹੁਤ ਅੱਗੇ ਜਾ ਸਕਦੇ ਹੋ, ਬਹੁਤ ਸਾਰਾ ਪੈਸਾ ਕਮਾ ਸਕਦੇ ਹੋ, ਇੱਜ਼ਤ, ਪ੍ਰਸਿੱਧੀ ਪ੍ਰਾਪਤ ਕਰ ਸਕਦੇ ਹੋ। ਜੇ ਤੁਸੀਂ ਵਿਸ਼ਵਾਸ ਕਰੋਗੇ ਤਾਂ ਇਹ ਸਭ ਕੁਝ ਪਾ ਲਓਗੇ। ਪਰ ਜੇਕਰ ਖੁਦ ਉੱਪਰ ਹੀ ਸ਼ੱਕ ਕਰਦੇ ਰਹੋਗੇ ਤੇ ਸੋਚੋਗੇ ਕਿ ਮੈਂ ਇਸ ਕਾਬਿਲ ਨਹੀਂ ਹਾਂ, ਤਾਂ ਕਦੇ ਵੀ ਅੱਗੇ ਨਹੀਂ ਵਧ ਪਾਓਗੇ। ਇਸ ਲਈ ਹਮੇਸ਼ਾ ਆਪਣੇ ਆਪ ਤੇ ਵਿਸ਼ਵਾਸ ਕਰਨਾ ਸਿੱਖੋ। ਆਪਣੇ ਆਪ ਤੇ ਵਿਸ਼ਵਾਸ ਨੂੰ ਮਜ਼ਬੂਤ ਕਰਨ ਲਈ ਇਹਨਾਂ ਤਿੰਨ ਤਰੀਕਿਆਂ ਦੀ ਵਰਤੋਂ ਕਰੋ। ਸਭ ਤੋਂ ਪਹਿਲਾਂ, ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਇਹ ਸੋਚੋ ਕਿ ਮੈਂ ਉਸ ਵਿੱਚ ਜ਼ਰੂਰ ਕਾਮਯਾਬ ਹੋਵਾਂਗਾ। ਇਹ ਕਦੇ ਨਾ ਸੋਚਿਓ ਕਿ ਮੈਂ ਨਾ ਕਾਮਯਾਬ ਹੋਵਾਂਗਾ। ਕੰਮ ਸ਼ੁਰੂ ਕਰਨ ਤੋਂ ਕੁਝ ਦਿਨ ਪਹਿਲਾਂ ਹੀ ਆਪਣੇ ਆਪ ਨੂੰ ਕਹਿਣਾ ਸ਼ੁਰੂ ਕਰ ਦਿਓ ਕਿ ਮੈਂ ਇਸ ਵਿੱਚ ਸਫਲ ਹੋ ਕੇ ਰਹਾਂਗਾ, ਤੇ ਇਸ ਤਰ੍ਹਾਂ ਪੂਰੇ ਆਤਮ ਵਿਸ਼ਵਾਸ ਨਾਲ ਕਰੋ ਤੇ ਇਸ ਨੂੰ ਮੁੜ-ਮੁੜ ਕੇ ਕਰੋ। ਦੂਸਰਾ ਤਰੀਕਾ ਕਿ ਖੁਦ ਨੂੰ ਯਾਦ ਕਰਾਉਂਦੇ ਰਹੋ ਕਿ ਤੁਸੀਂ ਜਿੰਨਾ ਆਪਣੇ ਬਾਰੇ ਸੋਚਦੇ ਰਹਿੰਦੇ ਹੋ, ਤੁਸੀਂ ਉਸ ਨਾਲੋਂ ਕਿਤੇ ਵੱਧ ਕਾਬਲ ਹੋ। ਦੂਸਰਿਆਂ ਦੀ ਬੁਰਾਈ ਵੱਲ ਧਿਆਨ ਨਾ ਦਿਓ, ਕਿਉਂਕਿ ਲੋਕ ਤਾਂ ਰੱਬ ਨੂੰ ਵੀ ਚੰਗਾ ਮਾੜਾ ਕਹਿਣ ਤੋਂ ਪਿੱਛੇ ਨਹੀਂ ਹਟਦੇ। ਇਸ ਲਈ ਲੋਕਾਂ ਦੀ ਨਹੀਂ, ਆਪਣੀ ਆਵਾਜ਼ ਸੁਣੋ, ਤੇ ਉਹ ਆਵਾਜ਼ ਹੈ ਕਿ ਮੈਂ ਇੱਕ ਦਿਨ ਕੁਝ ਵੱਡਾ ਕਰਕੇ ਦਿਖਾਵਾਂਗਾ, ਮੈਨੂੰ ਆਪਣੇ ਆਪ ਤੇ ਪੂਰਾ ਭਰੋਸਾ ਹੈ। ਤੇ ਤੀਸਰਾ ਤਰੀਕਾ ਕਿ ਟੀਚੇ ਹਮੇਸ਼ਾ ਵੱਡੇ ਚੁਣੋ। ਵੱਡਾ ਤੇ ਮਹਾਨ ਟੀਚਾ ਮਨੁੱਖ ਨੂੰ ਵੱਡੀ ਮਿਹਨਤ ਤੇ ਵੱਡੀਆਂ ਕੁਰਬਾਨੀਆਂ ਦੇਣ ਲਈ ਪ੍ਰੇਰਿਤ ਕਰਦਾ ਹੈ। ਜੇਕਰ ਕੋਈ ਵਿਅਕਤੀ ਸਿਤਾਰਿਆਂ ਨੂੰ ਆਪਣਾ ਟੀਚਾ ਬਣਾ ਲਵੇ ਤਾਂ ਉਹ ਚੰਦਰਮਾ ਤੱਕ ਤਾਂ ਪਹੁੰਚ ਹੀ ਜਾਂਦਾ ਹੈ। ਇਸ ਲਈ ਵੱਡੇ ਟੀਚੇ ਤੈਅ ਕਰੋ ਤੇ ਉਹਨਾਂ ਨੂੰ ਹਾਸਲ ਕਰਨ ਲਈ ਸਖਤ ਮਿਹਨਤ ਕਰੋ।
ਦੂਜੀ ਗੱਲ, ਬਹਾਨੇ ਬਣਾਉਣ ਦੀ ਬਿਮਾਰੀ ਦਾ ਇਲਾਜ ਕਰੋ। ਜ਼ਿਆਦਾਤਰ ਲੋਕ ਜ਼ਿੰਦਗੀ ਵਿੱਚ ਕੁਝ ਵੀ ਵੱਡਾ ਨਹੀਂ ਕਰ ਪਾਉਂਦੇ ਤੇ ਇਸ ਦਾ ਸਭ ਤੋਂ ਵੱਡਾ ਕਾਰਨ ਹੈ ਉਹਨਾਂ ਦੀ ਬਹਾਨੇ ਬਣਾਉਣ ਦੀ ਉਹ ਆਦਤ। ਕੁਝ ਬਹਾਨੇ ਇਸ ਤਰ੍ਹਾਂ ਦੇ ਹੁੰਦੇ ਨੇ ਜਿਵੇਂ ਕਿ ਮੇਰੇ ਵਿੱਚ ਇੰਨਾ ਦਿਮਾਗ ਨਹੀਂ ਹੈ, ਮੇਰੀ ਸਿਹਤ ਠੀਕ ਨਹੀਂ ਹੈ, ਮੇਰੀ ਉਮਰ ਬਹੁਤ ਜ਼ਿਆਦਾ ਹੋ ਗਈ ਹੈ, ਮੇਰੀ ਕਿਸਮਤ ਕਦੇ ਮੇਰਾ ਸਾਥ ਨਹੀਂ ਦਿੰਦੀ, ਹਾਲੇ ਸਮਾਂ ਨਹੀਂ ਠੀਕ ਚੱਲ ਰਿਹਾ। ਜੇਕਰ ਤੁਸੀਂ ਜ਼ਿੰਦਗੀ ਵਿੱਚ ਅੱਗੇ ਵਧਣਾ ਹੈ ਤਾਂ ਇਹੋ ਜਿਹੇ ਬਹਾਨੇ ਬਣਾਉਣਾ ਅੱਜ ਤੋਂ ਹੀ ਬੰਦ ਕਰ ਦਿਓ ਤੇ ਬਹਾਨੇ ਬਣਾਉਣ ਦੀ ਬਜਾਏ ਇਹ ਦੇਖੋ ਕਿ ਤੁਹਾਡੇ ਹੱਥ ਵਿੱਚ ਕੀ ਹੈ ਜੋ ਤੁਸੀਂ ਹੁਣੇ ਕਰ ਸਕਦੇ ਹੋ। ਇੱਕਦਮ ਕੁਝ ਵੱਡਾ ਨਹੀਂ ਕਰ ਸਕਦੇ ਤਾਂ ਛੋਟੀ ਸ਼ੁਰੂਆਤ ਕਰੋ ਤੇ ਫਿਰ ਉਸ ਨੂੰ ਵੱਡਾ ਬਣਾਓ। ਤੀਜੀ ਗੱਲ, ਆਪਣਾ ਆਤਮ ਵਿਸ਼ਵਾਸ ਵਧਾਓ ਤੇ ਡਰ ਨੂੰ ਖਤਮ ਕਰੋ। ਉਸ ਕੰਮ ਦਾ ਸਾਹਮਣਾ ਕਰੋ ਜੋ ਤੁਹਾਨੂੰ ਡਰਾਉਂਦਾ ਹੈ। ਸਿਰਫ ਇਹੀ ਇੱਕ ਤਰੀਕਾ ਹੈ ਉਸ ਕੰਮ ਦੇ ਪ੍ਰਤੀ ਆਪਣੇ ਡਰ ਨੂੰ ਦੂਰ ਕਰਨ ਦਾ। ਵੱਡੇ ਕੰਮ ਨੂੰ ਹਮੇਸ਼ਾ ਛੋਟੇ ਟੁਕੜਿਆਂ ਵਿੱਚ ਵੰਡ ਲਓ ਤੇ ਫਿਰ ਹਰ ਇੱਕ ਟੁਕੜੇ ਤੇ ਧਿਆਨ ਕੇਂਦਰਿਤ ਕਰੋ ਤੇ ਇਸ ਨੂੰ ਪੂਰਾ ਕਰੋ। ਜਿਵੇਂ ਕਿ ਜੇਕਰ ਕੋਈ ਭੀੜ ਦੇ ਸਾਹਮਣੇ ਬੋਲਣ ਤੋਂ ਡਰਦਾ ਹੈ ਤਾਂ ਉਹ ਸਭ ਤੋਂ ਪਹਿਲਾਂ ਬੰਦ ਕਮਰੇ ਵਿੱਚ ਇਹ ਸੋਚ ਕੇ ਉੱਚੀ ਆਵਾਜ਼ ਵਿੱਚ ਬੋਲੇ ਕਿ ਉਸ ਦੇ ਸਾਹਮਣੇ ਕੋਈ ਵੱਡੀ ਭੀੜ ਬੈਠੀ ਹੈ। ਫਿਰ ਆਪਣੇ ਕੁਝ ਦੋਸਤਾਂ ਦੇ ਸਾਹਮਣੇ ਬੋਲਣ ਦਾ ਅਭਿਆਸ ਕਰੇ ਤੇ ਅਜਿਹਾ ਘੱਟੋ ਘੱਟ ਤੀਹ ਦਿਨਾਂ ਤੱਕ ਕਰੇ ਤੇ ਤੁਸੀਂ ਦੇਖੋਗੇ ਕਿ ਤੁਸੀਂ ਇੱਕ ਕੁਸ਼ਲ ਬੁਲਾਰੇ ਬਣਦੇ ਜਾ ਰਹੇ ਹੋ। ਚੌਥੀ ਗੱਲ, ਹਮੇਸ਼ਾ ਵੱਡਾ ਸੋਚੋ। ਇਸ ਦੇ ਲਈ ਆਪਣੇ ਸ਼ਬਦਕੋਸ਼ ਵਿੱਚੋਂ ਛੋਟੀ ਸੋਚ ਵਾਲੇ ਸ਼ਬਦਾਂ ਨੂੰ ਹਟਾ ਦਿਓ, ਜਿਵੇਂ ਕਿ ਸਾਰੀ ਦੁਨੀਆ ਬੁਰੀ ਹੈ, ਸਾਰੇ ਮੇਰਾ ਫਾਇਦਾ ਉਠਾਉਂਦੇ ਨੇ, ਮੇਰੀ ਇੰਨੀ ਔਕਾਤ ਕਿੱਥੇ, ਮੈਨੂੰ ਬਸ ਇੱਕ ਛੋਟੀ ਜਿਹੀ ਨੌਕਰੀ ਮਿਲ ਜਾਵੇ ਨਹੀਂ ਕਾਫੀ ਹੈ। ਇਹ ਸਭ ਛੋਟੀ ਸੋਚ ਵਾਲੇ ਲੋਕਾਂ ਦੇ ਸ਼ਬਦ ਨੇ। ਅੱਜ ਤੋਂ ਹੀ ਇਹ ਸ਼ਬਦ ਬੋਲਣਾ ਤੇ ਸੋਚਣਾ ਬੰਦ ਕਰ ਦਿਓ। ਇਸ ਦੀ ਬਜਾਏ ਵੱਡੀ ਸੋਚ ਵਾਲੇ ਸ਼ਬਦਾਂ ਦੀ ਵਰਤੋਂ ਕਰੋ, ਜਿਵੇਂ ਕਿ ਹਾਂ, ਇਹ ਮੁਸ਼ਕਲ ਹੈ, ਪਰ ਮੈਂ ਇਸ ਨੂੰ ਸਿੱਖ ਕੇ ਕਰ ਸਕਦਾ। ਸਾਰੇ ਲੋਕ ਬੁਰੇ ਨਹੀਂ ਹੁੰਦੇ, ਕੁਝ ਲੋਕ ਮਦਦਗਾਰ ਵੀ ਹੁੰਦੇ ਨੇ। ਮੇਰੀ ਜ਼ਿੰਦਗੀ ਖੁਸ਼ਹਾਲ ਹੈ ਤੇ ਇਹ ਇੰਜ ਹੀ ਰਹੇਗੀ। ਹਮੇਸ਼ਾ ਇਹੋ ਜਿਹੇ ਲੋਕਾਂ ਤੋਂ ਪ੍ਰੇਰਣਾ ਲਓ ਜੋ ਕਦੇ ਤੁਹਾਡੇ ਨਾਲੋਂ ਵੀ ਮਾੜੇ ਹਾਲਾਤਾਂ ਵਿੱਚ ਸੀ, ਪਰ ਅੱਜ ਉਹ ਬਹੁਤ ਕਾਮਯਾਬ ਨੇ। ਵੱਡੀ ਸੋਚ ਰੱਖਣ ਲਈ ਚੰਗੀਆਂ ਕਿਤਾਬਾਂ ਪੜ੍ਹੋ ਤੇ ਅਜਿਹੇ ਲੋਕਾਂ ਦੀ ਸੰਗਤ ਕਰੋ ਜਿਹੜੇ ਕਿ ਵੱਡੀ ਸੋਚ ਰੱਖਦੇ ਨੇ, ਤੇ ਇਸ ਦੇ ਨਾਲ ਹੀ ਆਪਣੇ ਕੰਮ ਨੂੰ ਪਿਆਰ ਕਰਨਾ ਸਿੱਖੋ।
ਟਾਲ ਮਟੋਲ ਕਰਨ ਦੀ ਆਦਤ ਛੱਡ ਦਿਓ ਤੇ ਲੋਕਾਂ ਦੇ ਕੰਮ ਤੁਰੰਤ ਆਓ। ਤੁਹਾਡੇ ਲਈ ਕੰਮ ਦਾ ਬੋਝ ਇਕੱਠਾ ਨਾ ਹੋਣ ਦਿਓ। ਇਹ ਤੁਹਾਨੂੰ ਬਹੁਤ ਅਨੁਸ਼ਾਸਿਤ ਤੇ ਖੁਸ਼ ਬਣਾ ਦੇਵੇਗਾ। ਨਾਲ ਹੀ ਤੁਸੀਂ ਆਪਣੇ ਆਪ ਤੇ ਮਾਣ ਮਹਿਸੂਸ ਕਰੋਗੇ ਤੇ ਲੋਕ ਵੀ ਤੁਹਾਡੀ ਇੱਜ਼ਤ ਕਰਨਗੇ। ਇਸ ਤੋਂ ਇਲਾਵਾ ਛੋਟੀ ਸੋਚ ਵਾਲੇ ਲੋਕਾਂ ਦੀਆਂ ਨਕਾਰਾਤਮਕ ਗੱਲਾਂ ਤੇ ਧਿਆਨ ਨਾ ਦਿਓ, ਸਗੋਂ ਆਪਣਾ ਧਿਆਨ ਆਪਣੇ ਵੱਡੇ ਟੀਚੇ ਤੇ ਹੀ ਬਣਾਈ ਰੱਖੋ। ਜਦੋਂ ਕੋਈ ਤੁਹਾਡਾ ਮਜ਼ਾਕ ਉਡਾਉਂਦਾ ਹੈ ਜਾਂ ਬੁਰਾ ਭਲਾ ਕਹਿੰਦਾ ਹੈ ਤਾਂ ਤੁਸੀਂ ਸਿਰਫ ਧੀਰਜ ਰੱਖੋ ਤੇ ਕੋਈ ਪ੍ਰਤੀਕਿਰਿਆ ਨਾ ਦਿਓ। ਤੁਹਾਡਾ ਇਹ ਵਤੀਰਾ ਦੇਖ ਕੇ ਅਜਿਹੇ ਲੋਕ ਆਪੇ ਹੀ ਚੁੱਪ ਹੋ ਜਾਣਗੇ। ਪੰਜਵੀਂ ਗੱਲ, ਆਪਣੇ ਅਵਚੇਤਨ ਮਨ ਦੀ ਸ਼ਕਤੀ ਨੂੰ ਪਛਾਣੋ। ਸਾਡਾ ਮਨ ਬਹੁਤ ਅਜੀਬ ਢੰਗ ਨਾਲ ਕੰਮ ਕਰਦਾ ਹੈ। ਜਿਵੇਂ ਕਿ ਕਿਸੇ ਆਮ ਵਿਅਕਤੀ ਨੂੰ ਕਿਹਾ ਜਾਵੇ ਕਿ ਉਸ ਨੂੰ ਬਹੁਤ ਵੱਡੀ ਭੀੜ ਦੇ ਸਾਹਮਣੇ ਜਾ ਕੇ ਭਾਸ਼ਣ ਦੇਣਾ ਹੈ, ਤਾਂ ਕੀ ਹੋਵੇਗਾ? ਉਹ ਘਬਰਾ ਜਾਵੇਗਾ, ਸਾਹ ਫੁੱਲਣ ਲੱਗ ਜਾਵੇਗਾ, ਦਿਲ ਤੇਜ਼ੀ ਨਾਲ ਧੜਕਣ ਲੱਗੇਗਾ ਤੇ ਉਸ ਦਾ ਮੂੰਹ ਸੁੱਕਣ ਲੱਗੇਗਾ। ਪਰ ਉਹੀ ਵਿਅਕਤੀ ਆਪਣੇ ਘਰ ਵਿੱਚ ਜਾਂ ਦੋਸਤਾਂ ਵਿਚਕਾਰ ਉਸੇ ਵਿਸ਼ੇ ਤੇ ਘੰਟਿਆਂ ਬੱਧੀ ਗੱਲ ਕਰ ਸਕਦਾ ਹੈ ਤੇ ਉਸ ਨੂੰ ਕੁਝ ਨਹੀਂ ਹੋਵੇਗਾ। ਇਸ ਤੋਂ ਸਾਫ਼ ਪਤਾ ਚੱਲਦਾ ਹੈ ਕਿ ਬਹੁਤ ਵਾਰ ਸਾਡਾ ਮਨ ਸਾਡੇ ਵੱਸ ਵਿੱਚ ਨਹੀਂ ਹੁੰਦਾ ਤੇ ਉਸ ਸਮੇਂ ਸਾਡਾ ਅਵਚੇਤਨ ਮਨ ਸਾਡੇ ਉੱਤੇ ਹਾਵੀ ਹੋ ਜਾਂਦਾ ਹੈ। ਸਾਡੇ ਅਵਚੇਤਨ ਮਨ ਵਿੱਚ ਅਨੰਤ ਸ਼ਕਤੀ ਹੈ, ਇਸ ਲਈ ਇਸ ਦੀ ਸ਼ਕਤੀ ਨੂੰ ਵਰਤਣਾ ਸਿੱਖੋ, ਇਸ ਨਾਲ ਗੱਲ ਕਰਨਾ ਸਿੱਖੋ। ਜੇ ਤੁਸੀਂ ਇਸ ਨਾਲ ਗੱਲ ਕਰਨਾ ਸਿੱਖ ਗਏ ਤਾਂ ਤੁਸੀਂ ਇਸ ਤੋਂ ਕੁਝ ਵੀ ਕਰਾ ਸਕਦੇ ਹੋ। ਸਾਡਾ ਅਵਚੇਤਨ ਮਨ ਸੌਣ ਤੋਂ ਪਹਿਲਾਂ ਤੇ ਸਵੇਰੇ ਉੱਠਣ ਤੋਂ ਬਾਅਦ ਸਭ ਤੋਂ ਵੱਧ ਕਿਰਿਆਸ਼ੀਲ ਹੁੰਦਾ ਹੈ। ਇਸ ਲਈ ਤੁਸੀਂ ਜੋ ਵੀ ਪ੍ਰਾਪਤ ਕਰਨਾ ਚਾਹੁੰਦੇ ਹੋ ਜਾਂ ਜੋ ਵੀ ਬਣਨਾ ਚਾਹੁੰਦੇ ਹੋ, ਉਹਨਾਂ ਗੱਲਾਂ ਨੂੰ ਬੋਲ ਕੇ ਆਪਣੇ ਅਵਚੇਤਨ ਮਨ ਨੂੰ ਦੱਸੋ। ਜਿਵੇਂ ਕਿ ਮੈਂ ਖੁਸ਼ ਰਹਿਣਾ ਚਾਹੁੰਦਾ, ਮੈਂ ਅਮੀਰ ਬਣਨਾ ਚਾਹੁੰਦਾ, ਮੈਂ ਇਹ ਚੀਜ਼ ਪਾਉਣਾ ਚਾਹੁੰਦਾ। ਪਰ ਇਹ ਗੱਲ ਕਈ ਦਿਨਾਂ ਤੱਕ ਕਰਨੀ ਪਵੇਗੀ, ਉਹ ਵੀ ਬਿਨਾਂ ਕਿਸੇ ਸ਼ੱਕ ਦੇ। ਅਜਿਹਾ ਨਾ ਹੋਵੇ ਕਿ ਤੁਸੀਂ ਇੱਕ ਪਾਸੇ ਤਾਂ ਬੋਲੀ ਜਾਵੋ ਕਿ ਮੈਂ ਅਮੀਰ ਬਣਨਾ ਚਾਹੁੰਦਾ ਤੇ ਦੂਜੇ ਪਾਸੇ ਇਹ ਸੋਚਣ ਲੱਗ ਜਾਓ ਕਿ ਮੈਂ ਕਦੇ ਇਸ ਤਰ੍ਹਾਂ ਨਹੀਂ ਕਰ ਪਾਵਾਂਗਾ। ਮਨ ਵਿੱਚ ਦੋ ਵਿਰੋਧੀ ਵਿਚਾਰ ਨਹੀਂ ਆਉਣੇ ਚਾਹੀਦੇ। ਇਸ ਕਾਰਨ ਅਵਚੇਤਨ ਮਨ ਵਿਚਲਿਤ ਹੋ ਜਾਂਦਾ ਹੈ ਤੇ ਡਰ ਤੇ ਚਿੰਤਾ ਨਾਲ ਭਰੇ ਫੈਸਲੇ ਲੈਣਾ ਸ਼ੁਰੂ ਕਰ ਦਿੰਦਾ ਹੈ, ਜੋ ਜ਼ਿਆਦਾਤਰ ਸਮਾਂ ਸਾਨੂੰ ਹੀ ਨੁਕਸਾਨ ਪਹੁੰਚਾਉਂਦੇ ਨੇ।
ਇਸ ਲਈ ਅਵਚੇਤਨ ਮਨ ਦੀ ਵਿਸ਼ਾਲ ਸ਼ਕਤੀ ਨੂੰ ਵਰਤਣਾ ਸਿੱਖੋ। ਗੁਰੂ ਨੇ ਅੱਗੇ ਕਿਹਾ ਕਿ ਛੇਵੀਂ ਗੱਲ ਕਿ ਆਪਣੇ ਆਲੇ ਦੁਆਲੇ ਦੇ ਵਾਤਾਵਰਨ ਨੂੰ ਸੁਧਾਰੋ। ਤੁਹਾਡੀ ਜ਼ਿੰਦਗੀ ਤੇ ਤੁਹਾਡੇ ਆਲੇ ਦੁਆਲੇ ਦੇ ਵਾਤਾਵਰਨ ਦਾ ਵੀ ਬਹੁਤ ਡੂੰਘਾ ਪ੍ਰਭਾਵ ਪੈਂਦਾ ਹੈ। ਇਸ ਲਈ ਆਪਣੇ ਵਾਤਾਵਰਨ ਦਾ ਧਿਆਨ ਰੱਖੋ। ਆਪਣੇ ਵਾਤਾਵਰਨ ਨੂੰ ਚੰਗਾ ਰੱਖਣ ਲਈ ਤੁਸੀਂ ਇਹ ਪੰਜ ਕੰਮ ਕਰ ਸਕਦੇ ਹੋ। ਪਹਿਲਾ, ਛੋਟੀ ਸੋਚ ਵਾਲੇ ਲੋਕਾਂ ਨਾਲ ਬੈਠਣਾ ਉੱਠਣਾ ਬੰਦ ਕਰ ਦਿਓ। ਦੂਸਰਾ, ਸਿਰਫ ਸਫਲ ਲੋਕਾਂ ਦੀ ਸਲਾਹ ਲਓ, ਅਸਫਲ ਤੇ ਚਲਾਕ ਲੋਕਾਂ ਤੋਂ ਨਹੀਂ। ਤੀਸਰਾ, ਜੇਕਰ ਤੁਹਾਡੇ ਆਲੇ ਦੁਆਲੇ ਸਫਲ ਤੇ ਉੱਚੀ ਸੋਚ ਵਾਲੇ ਲੋਕ ਮੌਜੂਦ ਨਹੀਂ ਤਾਂ ਚੰਗੀਆਂ ਕਿਤਾਬਾਂ ਪੜ੍ਹੋ ਤੇ ਗਿਆਨ ਪ੍ਰਾਪਤ ਕਰੋ। ਚੌਥਾ, ਨਾ ਕਿਸੇ ਬਾਰੇ ਮਾੜਾ ਬੋਲੋ ਤੇ ਨਾ ਹੀ ਕਿਸੇ ਦੀ ਬੁਰਾਈ ਕਰੋ। ਕਦੇ ਵੀ ਅਫਵਾਹਾਂ ਤੇ ਵਿਸ਼ਵਾਸ ਨਾ ਕਰੋ ਤੇ ਨਾ ਹੀ ਉਹਨਾਂ ਨੂੰ ਫੈਲਾਓ। ਉਹਨਾਂ ਤੇ ਵਿਸ਼ਵਾਸ ਕਰਨ ਤੋਂ ਪਹਿਲਾਂ ਹਮੇਸ਼ਾ ਸਬੂਤ ਮੰਗੋ। ਤੇ ਪੰਜਵਾਂ, ਆਪਣੇ ਕੰਮ ਨੂੰ ਲਗਾਤਾਰ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰਦੇ ਰਹੋ ਤਾਂ ਜੋ ਬਿਹਤਰ ਲੋਕ ਤੁਹਾਡੇ ਨਾਲ ਜੁੜ ਸਕਣ। ਗੁਰੂ ਨੇ ਕਿਹਾ ਕਿ ਸੱਤਵੀਂ ਗੱਲ, ਆਪਣੇ ਨਜ਼ਰੀਏ ਨੂੰ ਆਪਣਾ ਮਿੱਤਰ ਬਣਾ ਲਓ। ਸਾਡੇ ਸੋਚਣ ਦਾ ਤਰੀਕਾ ਹੀ ਸਾਡਾ ਨਜ਼ਰੀਆ ਕਹਾਉਂਦਾ ਹੈ। ਕੁਝ ਲੋਕ ਥੋੜ੍ਹੇ ਜਿਹੇ ਪੈਸੇ ਕਮਾ ਕੇ ਆਪਣੇ ਆਪ ਨੂੰ ਬਹੁਤ ਅਮੀਰ ਸਮਝਣ ਲੱਗ ਪੈਂਦੇ ਨੇ ਤੇ ਦੂਜੇ ਲੋਕਾਂ ਨੂੰ ਬਹੁਤ ਛੋਟਾ ਸਮਝਣ ਲੱਗ ਪੈਂਦੇ ਨੇ, ਜਦ ਕਿ ਬਹੁਤ ਸਾਰੇ ਲੋਕ ਬੇਅੰਤ ਦੌਲਤ ਹੋਣ ਦੇ ਬਾਵਜੂਦ ਵੀ ਨਿਮਰ ਰਹਿੰਦੇ ਨੇ ਤੇ ਸਾਰਿਆਂ ਦਾ ਆਦਰ ਕਰਦੇ ਨੇ। ਤਾਂ ਹਰ ਕਿਸੇ ਦਾ ਇੱਕੋ ਸਥਿਤੀ ਬਾਰੇ ਸੋਚਣ ਦਾ ਤਰੀਕਾ ਵੱਖਰਾ ਹੁੰਦਾ ਹੈ। ਇਸ ਲਈ ਵਿਅਕਤੀ ਦਾ ਨਜ਼ਰੀਆ ਵੀ ਅਲੱਗ-ਅਲੱਗ ਹੁੰਦਾ ਹੈ। ਹੁਣ ਗੱਲ ਕਰਦੇ ਹਾਂ ਉਸ ਨਜ਼ਰੀਏ ਦੀ ਜੋ ਵਿਅਕਤੀ ਨੂੰ ਸਫਲ ਹੋਣ ਵਿੱਚ ਉਸ ਦੀ ਮਦਦ ਕਰਦਾ ਹੈ। ਪਹਿਲਾ, ਮੈਂ ਮਾਨਸਿਕ ਤੌਰ ਤੇ ਮਜ਼ਬੂਤ ਹਾਂ, ਅਜਿਹਾ ਨਜ਼ਰੀਆ ਰੱਖਣਾ। ਕਦੇ ਵੀ ਆਪਣੇ ਆਪ ਨੂੰ ਕਮਜ਼ੋਰ ਨਾ ਸਮਝੋ। ਹਮੇਸ਼ਾ ਆਪਣੇ ਆਪ ਨੂੰ ਬੋਲਦੇ ਰਹੋ, ਮੈਂ ਮਾਨਸਿਕ ਤੌਰ ਤੇ ਬਹੁਤ ਮਜ਼ਬੂਤ ਹਾਂ। ਮੈਂ ਔਖੇ ਤੋਂ ਔਖੇ ਸਮੇਂ ਵਿੱਚ ਵੀ ਹਿੰਮਤ ਨਹੀਂ ਹਾਰਦਾ। ਔਖਾ ਸਮਾਂ ਵੀ ਮੈਨੂੰ ਤੋੜ ਨਹੀਂ ਸਕਦਾ। ਅਜਿਹਾ ਨਜ਼ਰੀਆ ਰੱਖਣ ਵਾਲਾ ਵਿਅਕਤੀ ਕਦੇ ਵੀ ਚਿੰਤਾ ਤੇ ਤਣਾਅ ਦੇ ਚੱਕਰ ਵਿੱਚ ਨਹੀਂ ਫਸਦਾ। ਦੂਜਾ ਹੈ ਕਰਮ ਪ੍ਰਧਾਨ ਬਿਰਤੀ। ਅਜਿਹਾ ਰਵੱਈਆ ਰੱਖਣ ਵਾਲਾ ਵਿਅਕਤੀ ਲੋਕਾਂ ਤੋਂ ਮਦਦ ਜਾਂ ਕੀਮਤ ਲੈਣ ਤੋਂ ਪਹਿਲਾਂ ਉਹਨਾਂ ਨੂੰ ਉਸ ਤੋਂ ਵਧੇਰੇ ਸਹੂਲਤ, ਸੇਵਾ ਤੇ ਮਦਦ ਦਿੰਦਾ ਹੈ। ਅਜਿਹਾ ਨਜ਼ਰੀਆ ਰੱਖ ਕੇ ਵਿਅਕਤੀ ਜੀਵਨ ਵਿੱਚ ਬਹੁਤ ਸਫਲ ਤੇ ਅਮੀਰ ਬਣ ਸਕਦਾ ਹੈ, ਕਿਉਂਕਿ ਲੋਕ ਅਜਿਹੇ ਵਿਅਕਤੀ ਤੇ ਬਹੁਤ ਜ਼ਿਆਦਾ ਭਰੋਸਾ ਕਰਦੇ ਨੇ। ਤੀਸਰਾ ਹੈ ਦੂਜਿਆਂ ਨਾਲੋਂ ਜ਼ਿਆਦਾ ਕਰਨ ਬਾਰੇ ਸੋਚ ਰੱਖਣਾ। ਦੂਜੇ ਲੋਕ ਜਿੰਨੀ ਮਿਹਨਤ ਕਰ ਰਹੇ ਨੇ, ਤੁਸੀਂ ਉਸ ਨਾਲੋਂ ਵੀ ਜ਼ਿਆਦਾ ਮਿਹਨਤ ਕਰੋ।
ਇਹ ਵੀ ਸਫਲਤਾ ਦਾ ਇੱਕ ਰਾਜ਼ ਹੈ। ਜਿਵੇਂ ਕਿ ਜੇਕਰ ਇੱਕ ਹੀ ਇਮਤਿਹਾਨ ਦੇ ਲਈ ਕੋਈ ਵਿਦਿਆਰਥੀ ਇੱਕ ਘੰਟਾ ਪੜ੍ਹਦਾ ਹੈ ਤਾਂ ਤੁਸੀਂ ਦੋ ਘੰਟੇ ਪੜ੍ਹੋ। ਇਸ ਨਾਲ ਸਫਲਤਾ ਦੇ ਪ੍ਰਤੀ ਆਤਮ ਵਿਸ਼ਵਾਸ ਤਾਂ ਵੱਧਦਾ ਹੀ ਹੈ, ਨਾਲ-ਨਾਲ ਸਫਲ ਹੋਣ ਦੀ ਸੰਭਾਵਨਾ ਵੀ ਕਈ ਗੁਣਾ ਵੱਧ ਜਾਂਦੀ ਹੈ। ਗੁਰੂ ਨੇ ਕਿਹਾ ਕਿ ਨੌਵੀਂ ਗੱਲ, ਲੋਕਾਂ ਦੇ ਲਈ ਚੰਗਾ ਸੋਚੋ, ਚੰਗਾ ਬੋਲੋ ਤੇ ਚੰਗਾ ਕਰੋ, ਕਿਉਂਕਿ ਦੂਜੇ ਲੋਕਾਂ ਦੇ ਦੁਆਰਾ ਹੀ ਸਾਡੀ ਚੰਗੀ ਜਾਂ ਬੁਰੀ ਛਵੀ ਸਮਾਜ ਵਿੱਚ ਬਣਦੀ ਹੈ। ਜੇਕਰ ਤੁਸੀਂ ਇੱਕ ਵਿਅਕਤੀ ਨਾਲ ਦੁਰਵਿਵਹਾਰ ਕਰਦੇ ਹੋ ਤਾਂ ਉਹ ਬਾਕੀ ਦਸ ਲੋਕਾਂ ਨੂੰ ਤੁਹਾਡੇ ਬਾਰੇ ਦੱਸੇਗਾ, ਫਿਰ ਉਹ ਦਸ ਲੋਕ ਅਗਲੇ ਦਸ ਲੋਕਾਂ ਨੂੰ ਤੁਹਾਡੇ ਬਾਰੇ ਦੱਸ ਦੇਣਗੇ ਤੇ ਇਸੇ ਤਰ੍ਹਾਂ ਲੋਕਾਂ ਵਿੱਚ ਤੁਹਾਡੀ ਖਰਾਬ ਛਵੀ ਬਣ ਜਾਵੇਗੀ। ਇਸੇ ਲਈ ਸਾਰਿਆਂ ਨੂੰ ਸਨਮਾਨ ਦਿਓ, ਇੱਜ਼ਤ ਨਾਲ ਪੇਸ਼ ਆਓ। ਇਸ ਵਿੱਚ ਕੋਈ ਪੈਸਾ ਖਰਚ ਨਹੀਂ ਹੁੰਦਾ ਤੇ ਸਿਰਫ ਇਹ ਲਾਭ ਹੀ ਲਾਭ ਮਿਲਦਾ ਹੈ। ਕੁਝ ਲੋਕਾਂ ਨੂੰ ਦੂਜਿਆਂ ਦੀਆਂ ਕਮੀਆਂ ਤੇ ਕਮਜ਼ੋਰੀਆਂ ਦਾ ਮਜ਼ਾਕ ਉਡਾਉਣ ਦੀ ਆਦਤ ਹੁੰਦੀ ਹੈ, ਪਰ ਅਜਿਹਾ ਕਦੇ ਵੀ ਨਾ ਕਰੋ। ਤੇ ਜੇਕਰ ਕੋਈ ਅਜਿਹਾ ਕਰ ਰਿਹਾ ਹੈ ਤਾਂ ਤੁਸੀਂ ਉਸ ਇਕੱਲੇ ਵਿਅਕਤੀ ਦੇ ਹੱਕ ਵਿੱਚ ਖੜੋ ਤੇ ਦੂਜਿਆਂ ਨੂੰ ਵੀ ਸਮਝਾਓ, ਨਾ ਕਿ ਬਾਕੀਆਂ ਨਾਲ ਮਿਲ ਕੇ ਉਸ ਇਕੱਲੇ ਵਿਅਕਤੀ ਦਾ ਮਜ਼ਾਕ ਉਡਾਉਣ ਲੱਗ ਜਾਵੋ। ਇਸ ਨਾਲ ਉਹ ਵਿਅਕਤੀ ਸਾਰੀ ਉਮਰ ਤੁਹਾਡੀ ਇੱਜ਼ਤ ਕਰੇਗਾ ਤੇ ਜਦੋਂ ਵੀ ਮੌਕਾ ਮਿਲੇਗਾ ਉਹ ਤੁਹਾਡਾ ਭਲਾ ਹੀ ਕਰੇਗਾ। ਇਸੇ ਤਰ੍ਹਾਂ ਦੂਜਿਆਂ ਦੀਆਂ ਗਲਤੀਆਂ ਨੂੰ ਵੀ ਮਾਫ ਕਰਨਾ ਸਿੱਖੋ ਤੇ ਉਹਨਾਂ ਨੂੰ ਆਪਣੇ ਆਪ ਨੂੰ ਸੁਧਾਰਨ ਦਾ ਮੌਕਾ ਦਿਓ, ਕਿਉਂਕਿ ਇਸ ਸੰਸਾਰ ਵਿੱਚ ਕੋਈ ਵੀ ਵਿਅਕਤੀ ਸੌ ਪ੍ਰਤੀਸ਼ਤ ਸਹੀ ਨਹੀਂ ਹੁੰਦਾ। ਸਾਰਿਆਂ ਵਿੱਚ ਕੋਈ ਨਾ ਕੋਈ ਕਮੀ ਜ਼ਰੂਰ ਹੁੰਦੀ ਹੈ ਤੇ ਸਭ ਤੋਂ ਕਦੇ ਨਾ ਕਦੇ ਗਲਤੀਆਂ ਹੁੰਦੀਆਂ ਹੀ ਨੇ। ਦਸਵੀਂ ਗੱਲ, ਕੰਮ ਵਿੱਚ ਜੁਟਣ ਦੀ ਆਦਤ ਪਾਓ। ਬਹੁਤ ਸਾਰੇ ਲੋਕ ਸਾਰਾ ਦਿਨ ਮੰਜੇ ਤੇ ਪਏ ਪਏ ਸੁਪਨੇ ਦੇਖਦੇ ਰਹਿੰਦੇ ਨੇ ਤੇ ਯੋਜਨਾ ਬਣਾਉਂਦੇ ਰਹਿੰਦੇ ਨੇ ਕਿ ਮੈਂ ਇਹ ਕਰਾਂਗਾ, ਮੈਂ ਉਹ ਕਰਾਂਗਾ, ਮੈਂ ਲੋਕਾਂ ਨੂੰ ਦਿਖਾਵਾਂਗਾ ਕਿ ਮੈਂ ਕੌਣ ਆ। ਪਰ ਸਾਰਾ ਦਿਨ ਬੀਤ ਜਾਂਦਾ ਹੈ ਤੇ ਉਹ ਵਿਅਕਤੀ ਕਰਦਾ ਕੁਝ ਵੀ ਨਹੀਂ। ਇਸ ਲਈ ਸੋਚੋ ਤੇ ਬੋਲੋ ਘੱਟ ਤੇ ਕਰੋ ਜ਼ਿਆਦਾ। ਉਦਾਹਰਨ ਲਈ ਜੇ ਤੁਸੀਂ ਪੜ੍ਹਾਈ ਕਰਨਾ ਚਾਹੁੰਦੇ ਹੋ ਤਾਂ ਸਿਰਫ ਸੋਚਦੇ ਨਾ ਰਹੋ, ਸਗੋਂ ਤੁਰੰਤ ਪੜ੍ਹਨ ਲਈ ਬੈਠ ਜਾਓ। ਜਦੋਂ ਤੁਸੀਂ ਬੈਠ ਜਾਓਗੇ ਤਾਂ ਤੁਹਾਡਾ ਮਨ ਆਪਣੇ ਆਪ ਇਸ ਵਿੱਚ ਰੁੱਝਣ ਲੱਗ ਜਾਵੇਗਾ। ਕੋਈ ਵੀ ਕੰਮ ਜਿਸ ਨੂੰ ਕਰਨਾ ਹੈ, ਇਸ ਬਾਰੇ ਜਿੰਨਾ ਜ਼ਰੂਰੀ ਹੈ ਓਨਾ ਹੀ ਸੋਚੋ। ਲੋੜੀਂਦੀਆਂ ਯੋਜਨਾਵਾਂ ਬਣਾਓ ਤੇ ਸਿੱਧਾ ਕੰਮ ਤੇ ਜੁੜ ਜਾਓ। ਕੋਈ ਵੀ ਛੋਟਾ ਜਿਹਾ ਕੰਮ ਜੋ ਹੁਣ ਪੂਰਾ ਹੋ ਸਕਦਾ ਹੈ, ਉਸ ਨੂੰ ਤੁਰੰਤ ਪੂਰਾ ਕਰੋ। ਜ਼ਿਆਦਾ ਸੋਚੋ ਨਾ। ਕਿਸੇ ਵੀ ਕੰਮ ਦੀ ਯੋਜਨਾ ਬਣਾਉਣ ਵਿੱਚ ਸਿਰਫ ਪੰਜ ਪ੍ਰਤੀਸ਼ਤ ਸਮਾਂ ਖਰਚ ਕਰੋ, ਬਾਕੀ ਦਾ ਪਚਾਨਵੇਂ ਪ੍ਰਤੀਸ਼ਤ ਸਮਾਂ ਉਸ ਕੰਮ ਨੂੰ ਕਰਨ ਵਿੱਚ ਲਗਾਓ।
ਹਰ ਕੰਮ ਨੂੰ ਪਹਿਲੀ ਵਾਰ ਵਿੱਚ ਹੀ ਸਭ ਤੋਂ ਵਧੀਆ ਕਰਨ ਬਾਰੇ ਚਿੰਤਾ ਨਾ ਕਰੋ, ਬਸ ਕੰਮ ਸ਼ੁਰੂ ਕਰ ਦਿਓ। ਸਮੇਂ ਦੇ ਨਾਲ ਉਸ ਕੰਮ ਵਿੱਚ ਬਿਹਤਰੀ ਆਪਣੇ ਆਪ ਆਉਣੀ ਸ਼ੁਰੂ ਹੋ ਜਾਵੇਗੀ ਤੇ ਕੰਮ ਵਿੱਚ ਸੁਧਾਰ ਆਉਂਦਾ ਜਾਵੇਗਾ। ਗੁਰੂ ਨੇ ਕਿਹਾ ਕਿ ਗਿਆਰ੍ਹਵੀਂ ਗੱਲ, ਅਸਫਲਤਾ ਨੂੰ ਸਫਲਤਾ ਵਿੱਚ ਬਦਲਣਾ ਸਿੱਖੋ। ਹਰ ਅਸਫਲਤਾ ਵਿੱਚ ਇਨਸਾਨ ਦੇ ਲਈ ਇੱਕ ਸਬਕ ਛੁਪਿਆ ਹੁੰਦਾ ਹੈ। ਜਿਹੜਾ ਵਿਅਕਤੀ ਇਸ ਸਬਕ ਨੂੰ ਸਿੱਖ ਜਾਂਦਾ ਹੈ, ਉਹ ਫਿਰ ਉਸੇ ਕੰਮ ਵਿੱਚ ਦੁਬਾਰਾ ਅਸਫਲ ਨਹੀਂ ਹੁੰਦਾ। ਦੂਸਰੀ ਇੱਕ ਗੱਲ ਇਹ ਵੀ ਹਮੇਸ਼ਾ ਯਾਦ ਰੱਖੋ ਕਿ ਭਾਵੇਂ ਤੁਸੀਂ ਛੋਟੀ ਜਿਹੀ ਜੰਗ ਵਿੱਚ ਹਾਰ ਜਾਓ, ਪਰ ਵੱਡੀ ਜੰਗ ਵਿੱਚ ਕਦੇ ਨਾ ਹਾਰਿਓ। ਮੰਨ ਲਓ ਕਿ ਤੁਸੀਂ ਕਿਸੇ ਕੰਮ ਵਿੱਚ ਅਸਫਲ ਹੋ ਗਏ, ਜਿਵੇਂ ਕਿ ਇੱਕ ਪ੍ਰੀਖਿਆ ਵਿੱਚ ਫੇਲ ਹੋ ਜਾਣਾ, ਤਾਂ ਇਸ ਛੋਟੀ ਹਾਰ ਦਾ ਮਤਲਬ ਇਹ ਨਹੀਂ ਕਿ ਤੁਸੀਂ ਜ਼ਿੰਦਗੀ ਤੋਂ ਹੀ ਹਾਰ ਗਏ ਹੋ। ਹੋ ਸਕਦਾ ਹੈ ਕਿ ਤੁਸੀਂ ਅੱਗੇ ਜਾ ਕੇ ਇਸ ਤੋਂ ਹੋਰ ਵੀ ਵੱਡੀ ਪ੍ਰੀਖਿਆ ਪਾਸ ਕਰ ਸਕਦੇ ਹੋ ਜਾਂ ਜੀਵਨ ਵਿੱਚ ਇੱਕ ਬਹੁਤ ਹੀ ਸਫਲ ਤੇ ਅਮੀਰ ਵਿਅਕਤੀ ਬਣ ਸਕਦੇ ਹੋ। ਇਸ ਲਈ ਅਸਫਲਤਾ ਤੋਂ ਡਰੋ ਨਾ, ਸਗੋਂ ਇਸ ਨੂੰ ਸਫਲਤਾ ਵਿੱਚ ਬਦਲਣ ਦੀ ਕੋਸ਼ਿਸ਼ ਕਰੋ। ਅਤੀਤ ਵਿੱਚ ਮਿਲੀਆਂ ਅਸਫਲਤਾਵਾਂ ਤੁਹਾਡੇ ਭਵਿੱਖ ਨੂੰ ਨਿਰਧਾਰਤ ਨਹੀਂ ਕਰਦੀਆਂ, ਬਲਕਿ ਅੱਜ ਤੁਸੀਂ ਕੀ ਕਰਦੇ ਹੋ, ਇਹ ਚੀਜ਼ ਤੁਹਾਡੇ ਭਵਿੱਖ ਨੂੰ ਯਕੀਨੀ ਬਣਾਉਂਦੀ ਹੈ। ਜੇਕਰ ਪਿਛਲੇ ਸਮੇਂ ਵਿੱਚ ਕਿਸੇ ਨੇ ਤੁਹਾਨੂੰ ਗਧਾ ਜਾਂ ਨਿਕੰਮਾ ਆਦਿ ਕਿਹਾ ਹੈ, ਤਾਂ ਉਸ ਗੱਲ ਨੂੰ ਆਪਣੇ ਦਿਲ ਵਿੱਚ ਨਾ ਰੱਖੋ, ਸਗੋਂ ਉਸ ਨੂੰ ਮੰਨਣ ਤੋਂ ਇਨਕਾਰ ਕਰ ਦਿਓ ਤੇ ਕੁਝ ਕਰਕੇ ਦਿਖਾਓ। ਇਸ ਨਾਲ ਤੁਹਾਡੇ ਬੁਰਾਈ ਕਰਨ ਵਾਲਿਆਂ ਦਾ ਮੂੰਹ ਆਪਣੇ ਆਪ ਬੰਦ ਹੋ ਜਾਵੇਗਾ। ਹਰ ਉਹ ਵਿਅਕਤੀ ਜੋ ਅੱਜ ਸਫਲ ਹੈ, ਉਹ ਯਕੀਨਨ ਤੌਰ ਤੇ ਕਿਸੇ ਨਾ ਕਿਸੇ ਸਮੇਂ ਅਸਫਲ ਜ਼ਰੂਰ ਹੋਇਆ ਹੋਵੇਗਾ। ਇਸ ਲਈ ਆਪਣੇ ਆਪ ਨੂੰ ਉਤਸ਼ਾਹਿਤ ਕਰਦੇ ਰਹੋ, ਦੂਜਿਆਂ ਤੋਂ ਉਸ ਦੀ ਉਮੀਦ ਨਾ ਰੱਖੋ। ਹਰ ਦਿਨ ਕੁਝ ਸਮਾਂ ਇਕਾਂਤ ਵਿੱਚ ਬਿਤਾਓ, ਧਿਆਨ ਕਰੋ ਤੇ ਆਪਣੇ ਮਨ ਨੂੰ ਹਲਕਾ ਰੱਖਣ ਦੀ ਕੋਸ਼ਿਸ਼ ਕਰੋ। ਬਾਰ੍ਹਵੀਂ ਗੱਲ, ਟੀਚੇ ਬਣਾਓ ਤੇ ਅੱਗੇ ਵਧੋ। ਬਿਨਾਂ ਟੀਚੇ ਦੇ ਜੀਵਨ ਜੀਣਾ ਉਵੇਂ ਹੀ ਹੈ ਜਿਵੇਂ ਉਸ ਕਿਸ਼ਤੀ ਵਿੱਚ ਬੈਠਣਾ ਜਿਸ ਦੀ ਮੰਜ਼ਿਲ ਦਾ ਕੋਈ ਪਤਾ ਹੀ ਨਹੀਂ, ਤਾਂ ਫਿਰ ਤੁਸੀਂ ਪਹੁੰਚੋਗੇ ਕਿੱਥੇ? ਇਸ ਲਈ ਟੀਚੇ ਤੈਅ ਕਰਨ ਦੀ ਆਦਤ ਪਾਓ। ਟੀਚਾ ਇੱਕ ਦਿਨ ਦਾ ਹੋ ਸਕਦਾ ਹੈ, ਇੱਕ ਹਫ਼ਤੇ ਦਾ ਹੋ ਸਕਦਾ ਹੈ, ਇੱਕ ਮਹੀਨੇ ਦਾ ਹੋ ਸਕਦਾ ਹੈ, ਇੱਕ ਸਾਲ ਦਾ ਹੋ ਸਕਦਾ ਹੈ ਜਾਂ ਫਿਰ ਦਸ ਸਾਲ ਦਾ ਵੀ ਹੋ ਸਕਦਾ ਹੈ। ਉਦਾਹਰਨ ਲਈ ਅੱਜ ਦੇ ਦਿਨ ਦਾ ਟੀਚਾ ਕਸਰਤ ਕਰਨਾ ਜਾਂ ਧਿਆਨ ਦਾ ਅਭਿਆਸ ਕਰਨਾ ਹੋ ਸਕਦਾ ਹੈ। ਇੱਕ ਹਫ਼ਤੇ ਦਾ ਟੀਚਾ ਕਿਸੇ ਇੱਕ ਛੋਟੇ ਕੰਮ ਨੂੰ ਪੂਰਾ ਕਰਨਾ ਜਾਂ ਇੱਕ ਕਿਤਾਬ ਪੜ੍ਹਨਾ ਹੋ ਸਕਦਾ ਹੈ। ਮਹੀਨੇ ਦਾ ਟੀਚਾ ਕੋਈ ਵੀ ਬੁਰੀ ਆਦਤ ਜਿਵੇਂ ਸਿਗਰਟ ਜਾਂ ਸ਼ਰਾਬ ਪੀਣਾ ਛੱਡਣਾ ਹੋ ਸਕਦਾ ਹੈ। ਇੱਕ ਸਾਲ ਦਾ ਟੀਚਾ ਕੋਈ ਨਵੀਂ ਭਾਸ਼ਾ ਸਿੱਖਣਾ, ਕੋਈ ਨਵਾਂ ਕੰਮ ਸਿੱਖਣਾ ਜਾਂ ਕਿਸੇ ਇਮਤਿਹਾਨ ਨੂੰ ਪਾਸ ਕਰਨਾ ਹੋ ਸਕਦਾ ਹੈ। ਇਸ ਲਈ ਹਮੇਸ਼ਾ ਟੀਚੇ ਬਣਾ ਕੇ ਕੰਮ ਕਰਨ ਦੀ ਆਦਤ ਪਾ ਲਓ ਤੇ ਆਪਣੇ ਆਪ ਨੂੰ ਅੱਗੇ ਵਧਾਓ।
ਇਸ ਨਾਲ ਤੁਹਾਡੀ ਸ਼ਖਸੀਅਤ ਇੱਕ ਵੱਖਰੇ ਹੀ ਪੱਧਰ ਤੇ ਪਹੁੰਚ ਜਾਵੇਗੀ ਤੇ ਤੁਹਾਨੂੰ ਹਰ ਕੰਮ ਵਿੱਚ ਸਫਲਤਾ ਤਾਂ ਮਿਲੇਗੀ ਹੀ, ਨਾਲ ਹੀ ਦੇਖਣ ਵਾਲੇ ਵੀ ਹੈਰਾਨ ਹੋ ਜਾਣਗੇ। ਪਰ ਟੀਚੇ ਦੇ ਨਾਲ ਅਨੁਸ਼ਾਸਨ ਦਾ ਹੋਣਾ ਵੀ ਜ਼ਰੂਰੀ ਹੈ। ਅਜਿਹਾ ਨਾ ਹੋਵੇ ਕਿ ਤੁਸੀਂ ਟੀਚਾ ਤਾਂ ਬਣਾ ਲਿਆ ਪਰ ਕੰਮ ਕੀਤਾ ਹੀ ਨਹੀਂ। ਚਾਹੇ ਪੰਦਰਾਂ ਮਿੰਟ ਹੀ ਉਸ ਟੀਚੇ ਲਈ ਬੈਠ ਕੇ ਕੁਝ ਕਰੋ, ਪਰ ਰੋਜ਼ ਕਰੋ। ਉਸ ਬੰਦੇ ਵਾਂਗ ਨਾ ਕਰੋ ਕਿ ਇੱਕ ਦਿਨ ਤਾਂ ਤਿੰਨ ਘੰਟੇ ਬੈਠਾ ਤੇ ਫਿਰ ਛੇ ਮਹੀਨੇ ਗਾਇਬ ਹੀ ਰਿਹਾ। ਇਸ ਲਈ ਆਪਣੇ ਟੀਚੇ ਦੇ ਵੱਲ ਚਾਹੇ ਇੱਕ ਛੋਟਾ ਜਿਹਾ ਕਦਮ ਹੀ ਵਧਾਓ, ਪਰ ਰੋਜ਼ ਵਧਾਓ। ਤੇਰ੍ਹਵੀਂ ਗੱਲ ਇਹ ਹੈ ਕਿ ਹਮੇਸ਼ਾ ਇੱਕ ਲੀਡਰ ਦੇ ਵਾਂਗ ਸੋਚੋ, ਕਿਉਂਕਿ ਇੱਕ ਲੀਡਰ ਹਮੇਸ਼ਾ ਵੱਡਾ ਸੋਚਦਾ ਹੈ। ਇੱਕ ਲੀਡਰ ਦੇ ਕੁਝ ਖਾਸ ਗੁਣ ਹੁੰਦੇ ਨੇ ਜੋ ਕਿ ਇਸ ਪ੍ਰਕਾਰ ਨੇ। ਪਹਿਲਾ, ਹਮੇਸ਼ਾ ਅੰਦਰੋਂ ਸ਼ਾਂਤ ਰਹੋ ਤੇ ਸਬਰ ਰੱਖੋ। ਦੂਸਰਾ, ਦੂਜਿਆਂ ਦੇ ਦਰਦ ਨੂੰ ਸਮਝੋ ਤੇ ਹਮਦਰਦੀ ਨਾਲ ਗੱਲਬਾਤ ਕਰੋ। ਤੀਸਰਾ, ਮਾੜੇ ਸਮੇਂ ਵਿੱਚ ਹਰ ਕਿਸੇ ਦਾ ਸਾਥ ਦਿਓ, ਨਾ ਕਿ ਕਿਤੇ ਲੁਕ ਜਾਓ। ਚੌਥਾ, ਹਮੇਸ਼ਾ ਅੱਗੇ ਵਧਣ ਬਾਰੇ ਸੋਚੋ ਤੇ ਉਸ ਦੇ ਲਈ ਆਪਣੀ ਪੂਰੀ ਕੋਸ਼ਿਸ਼ ਵੀ ਕਰੋ। ਪੰਜਵਾਂ, ਬੁਰੇ ਸਮੇਂ ਵਿੱਚ ਵੀ ਲੋਕਾਂ ਨੂੰ ਹੌਸਲਾ ਦਿਓ। ਛੇਵਾਂ, ਕਦੇ ਵੀ ਹੰਕਾਰ ਨਾ ਦਿਖਾਓ ਤੇ ਨਿਮਰਤਾ ਨਾਲ ਰਹੋ। ਸੱਤਵਾਂ, ਹਮੇਸ਼ਾ ਇਕੱਲੇ ਬੈਠ ਕੇ ਪਹਿਲਾਂ ਹੀ ਨਿੱਜੀ ਤੌਰ ਤੇ ਸੋਚੋ ਕਿ ਕਿਸੇ ਵੀ ਸਥਿਤੀ ਦਾ ਸਾਹਮਣਾ ਕਿਵੇਂ ਕਰਨਾ ਹੈ ਤੇ ਕੀ ਬੋਲਣਾ ਹੈ। ਅੱਠਵਾਂ, ਨਕਾਰਾਤਮਕ ਲੋਕਾਂ ਦੀਆਂ ਗੱਲਾਂ ਨੂੰ ਨਜ਼ਰਅੰਦਾਜ਼ ਕਰੋ, ਉਹਨਾਂ ਨਾਲ ਕਦੇ ਨਾ ਉਲਝੋ, ਬਸ ਮੁਸਕਰਾ ਕੇ ਅੱਗੇ ਵਧੋ, ਕਿਉਂਕਿ ਤੁਹਾਡੇ ਸਾਹਮਣੇ ਬਹੁਤ ਸਾਰੇ ਚੰਗੇ ਟੀਚੇ ਹੁੰਦੇ ਨੇ। ਆਪਣੀ ਊਰਜਾ ਉਹਨਾਂ ਲਈ ਬਚਾ ਕੇ ਰੱਖੋ। ਚੌਦ੍ਹਵੀਂ ਤੇ ਆਖਰੀ ਗੱਲ, ਜ਼ਿੰਦਗੀ ਦੇ ਸਭ ਤੋਂ ਔਖੇ ਸਮੇਂ ਵਿੱਚ ਵੀ ਵੱਡਾ ਸੋਚੋ। ਕਈ ਵਾਰ ਔਖਾ ਸਮਾਂ ਆਉਂਦਾ ਹੈ ਤਾਂ ਲੋਕ ਆਪਣਾ ਧੀਰਜ ਗੁਆ ਬੈਠਦੇ ਨੇ ਤੇ ਵੱਡਾ ਸੋਚਣਾ ਭੁੱਲ ਜਾਂਦੇ ਨੇ। ਇਸ ਤਰ੍ਹਾਂ ਉਹ ਕਦੇ ਵੀ ਵੱਡੀ ਸਫਲਤਾ ਹਾਸਲ ਨਹੀਂ ਕਰ ਪਾਉਂਦੇ। ਇਸ ਲਈ ਬੁਰੇ ਸਮੇਂ ਵਿੱਚ ਵੀ ਵੱਡਾ ਸੋਚਣ ਦੀ ਆਦਤ ਪਾਓ। ਜਦੋਂ ਲੋਕ ਤੁਹਾਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਨ ਤਾਂ ਵੱਡਾ ਸੋਚੋ। ਜਦੋਂ ਤੁਹਾਡਾ ਮਨ ਕਹੇ ਕਿ ਮੈਂ ਇਹ ਨਹੀਂ ਕਰ ਸਕਦਾ ਤਾਂ ਵੱਡਾ ਸੋਚੋ। ਜਦੋਂ ਲੜਾਈ ਦੀ ਨੌਬਤ ਆਵੇ ਤਾਂ ਵੱਡਾ ਸੋਚੋ। ਜਦੋਂ ਖੁਦ ਨੂੰ ਹਾਰਿਆ ਹੋਇਆ ਮਹਿਸੂਸ ਕਰੋ ਤਾਂ ਵੱਡਾ ਸੋਚੋ। ਜਦੋਂ ਕੋਈ ਰਿਸ਼ਤਾ ਸੰਬੰਧ ਖਰਾਬ ਹੋਣ ਲੱਗੇ ਤਾਂ ਵੱਡਾ ਸੋਚੋ। ਜਦੋਂ ਸਮਾਂ ਮਾੜਾ ਚੱਲ ਰਿਹਾ ਹੋਵੇ ਤੇ ਚਾਰੇ ਪਾਸੇ ਉਦਾਸੀ ਹੋਵੇ ਤਾਂ ਵੱਡਾ ਸੋਚੋ। ਇਸ ਤਰ੍ਹਾਂ ਜ਼ਿੰਦਗੀ ਦੀ ਹਰ ਸਥਿਤੀ ਵਿੱਚ ਵੱਡਾ ਸੋਚੋ। ਵੱਡੀ ਸੋਚ ਵਿੱਚ ਜਾਦੂ ਹੁੰਦਾ ਹੈ, ਤਾਂ ਇਸ ਜਾਦੂ ਦਾ ਫਾਇਦਾ ਉਠਾਓ ਤੇ ਜੀਵਨ ਵਿੱਚ ਲੋੜੀਂਦੀ ਸਫਲਤਾ ਪ੍ਰਾਪਤ ਕਰੋ।
ਦੋਸਤੋ, ਮੈਂ ਉਮੀਦ ਕਰਦਾ ਕਿ ਤੁਸੀਂ ਇਸ ਵੀਡੀਓ ਤੋਂ ਬਹੁਤ ਕੁਝ ਸਿੱਖਿਆ ਹੈ। ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਤੁਹਾਡੇ ਆਪਣੇ ਚੈਨਲ ਪੰਜਾਬੀ ਅਲਫਾਜ਼ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਸੋ ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਆਪਣਾ ਖਿਆਲ ਰੱਖੋ। ਧੰਨਵਾਦ।
ਤੁਸੀਂ ਸਾਡੇ ਟੂ the point channel ਦੇ ਵਿੱਚ ਸਾਡਾ ਬਹੁਤ ਸਾਥ ਦਿੱਤਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀ ਗੌਤਮ ਬੁੱਧ ਜੀ ਦੇ ਜਿਹੜੇ ਵਿਚਾਰ ਆ ਚੰਗੇ ਲੱਗਦੇ ਹੋਣਗੇ। ਜੇਕਰ ਤੁਹਾਨੂੰ ਗੌਤਮ ਬੁੱਧ ਜੀ ਦੇ ਵਿਚਾਰ ਚੰਗੇ ਲੱਗਦੇ ਆ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਅੱਗੇ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰੋ। ਵੱਧ ਤੋਂ ਵੱਧ ਲੋਕਾਂ ਤੱਕ ਗੌਤਮ ਬੁੱਧ ਜੀ ਦੇ ਜਿਹੜੇ ਵਿਚਾਰ ਆ ਉਹ ਜ਼ਰੂਰ ਪਹੁੰਚਣ। ਤੇ ਮੈਂ ਤੁਹਾਡਾ ਦੋਸਤ ਮਿਲਦਾ ਰਹਾਂਗਾ ਤੁਹਾਨੂੰ ਹੋਰ ਵੀਡੀਓ ਵਿੱਚ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਧੰਨਵਾਦ ਦੋਸਤੋ।